ਪਿੱਛੇ ਆਓ, ਧਿਆਨ ਚੰਦ ਭਾਜੀ ਮੇਰੇ, ਇੱਥੇ ਆਓ।
ਜੀ ਸਰ, ਅੱਜ ਕੀ ਦਲੀਲ ਕੀ ਹੋਈ ਹੈ ਜੀ?
ਅੱਜ ਦੇਖੋ ਜੀ, ਇਹਨਾਂ ਨੇ 3 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਸੀਗਾ ਔਰ ਇਹਨਾਂ ਨੇ ਇਹ ਗਰਾਊਂਡ ਬਣਾਈ ਸੀ ਕਿ ਧਰਮ ਸਿੰਘ ਨਾਮ ਦਾ ਵਿਅਕਤੀ ਹੈਗਾ, ਉਹਦੇ ਨਾਲ ਇਹਨਾਂ ਦੀ ਕਨਸਪੀਰੇਸੀ ਆ ਔਰ ਕਨਸਪੀਰੇਸੀ ਦਾ ਰੈਫਰੈਂਸ ਦੇ ਰਹੇ ਸੀਗੇ ਸੀਸੀਟੀਵੀ ਫੁਟੇਜ, ਕਿ ਸੀਸੀਟੀਵੀ ਫੁਟੇਜ ਦੇ ਵਿੱਚ ਜਿਹੜਾ ਉਹ ਇਹਨਾਂ ਨੂੰ ਜਿਹੜਾ ਵਾ ਉਹ ਧਰਮ ਸਿੰਘ ਜਿਹੜਾ ਨਜ਼ਰ ਆ ਰਿਹਾ ਵਾ, ਪਰ ਜੱਜ ਸਾਹਿਬ ਨੇ ਉਹ ਐਕਸੈਪਟ ਨਹੀਂ ਕੀਤੀ। ਸਾਡੀਆਂ ਗਰਾਊਂਡ ਇਹ ਸੀ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਕਈ ਜਾਣੇ ਨਜ਼ਰ ਆ ਰਹੇ ਆ। ਉਹਦੇ ਵਿੱਚ ਇੱਕ ਐਸਪੀ ਹਰਪਾਲ ਸਿੰਘ ਦਾ ਵੀ ਨਾਂ ਆ ਰਿਹਾ ਸੀਗਾ, ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਦਾ ਨਾਮ ਵੀ ਆ ਰਿਹਾ ਸੀਗਾ ਔਰ ਹੋਰ ਸਾਰਾ ਕੁਝ ਨਾਮ ਆ ਰਿਹਾ ਸੀਗਾ। ਉਹ ਗਰਾਊਂਡ ਜਿਹੜੀਆਂ ਹੈਗੀਆਂ ਜੱਜ ਸਾਹਿਬ ਨੇ ਨਹੀਂ ਮੰਨੀਆਂ ਔਰ ਜੁਡੀਸ਼ੀਅਲ ਰਿਮਾਂਡ ਤੇ ਜਿਹੜਾ 14 ਦਿਨ ਦੀ ਨਿਆਂਇਕ ਹਿਰਾਸਤ ਜਿਹੜਾ ਭੇਜ ਦਿੱਤਾ ਗਿਆ ਤੇ 30 ਤਰੀਕ ਨੂੰ ਜਿਹੜਾ ਦੁਬਾਰਾ ਪੇਸ਼ ਕਰਨ ਲਈ ਕਿਹਾ ਗਿਆ।
ਰਿਮਾਂਡ ਮੰਗਿਆ ਸੀ?
ਪੁਲਿਸ ਰਿਮਾਂਡ ਨੇ ਮੰਗਿਆ, 3 ਦਿਨ ਦਾ ਪੁਲਿਸ ਨੇ ਰਿਮਾਂਡ ਮੰਗਿਆ ਸੀਗਾ। ਤੁਹਾਨੂੰ ਗਰਾਊਂਡ ਦੱਸ ਦਿੱਤੀਆਂ। ਉਹਨਾਂ ਨੇ ਕਿਹਾ ਕਿ ਸਾਨੂੰ ਸੀਸੀਟੀਵੀ ਫੁਟੇਜ ਜਿਹੜੀ ਨਹੀਂ ਮਿਲੀ। ਅਸੀਂ ਕਿਹਾ ਕਿ ਇੰਨੀ ਜਿਹੜੀ ਆ, ਇੰਨੀ ਇੰਪੋਰਟੈਂਟ ਹੋ ਗਈ ਆ, ਇੰਨੀ ਇਨਵੈਸਟੀਗੇਟਿੰਗ ਏਜੰਸੀ ਨਪੁੰਸਕ ਹੋ ਗਈ ਆ ਕਿ ਉਹ ਸੀਸੀਟੀਵੀ ਫੁਟੇਜ ਜਿਹੜਾ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਪ੍ਰੋਵਾਈਡ ਨਹੀਂ ਕਰ ਰਹੀ। ਅਗਰ ਨਹੀਂ ਕਰ ਰਹੀ ਤਾਂ ਉਹਨਾਂ ਕੋਲ ਕਾਨੂੰਨੀ ਕਾਰਵਾਈ ਕਰ ਰਹੇ, ਠੀਕ ਹੈ ਨਾ? ਇੱਥੇ ਆ ਕੇ ਬਾਰ-ਬਾਰ ਕਹਿਣਾ ਕਿ ਸਾਨੂੰ ਸੀਸੀਟੀਵੀ ਫੁਟੇਜ ਨਹੀਂ ਮਿਲੀ ਜਾਂ ਸਾਨੂੰ ਇੰਜ ਨਹੀਂ ਹੋਇਆ, ਉਂਝ ਨਹੀਂ ਹੋਇਆ, ਇਸ ਕਰਕੇ ਉਹ ਗਰਾਊਂਡ ਜਿਹੜੀਆਂ ਸਾਰੀਆਂ ਨੇ ਬੇਬੁਨਿਆਦ ਨਿਕਲੀਆਂ ਔਰ ਜਿਹੜਾ 14 ਦਿਨ ਦੀ ਜਿਹੜੀ ਨਿਆਂਇਕ ਹਿਰਾਸਤ ਜਿਹੜਾ ਭੇਜ ਦਿੱਤਾ ਗਿਆ।
ਵੀਡੀਓ ਤਾਂ ਸਾਰੀ ਸੋਸ਼ਲ ਮੀਡੀਆ ਤੇ ਵਾਇਰਲ ਹੈ ਤੇ ਇਹ ਪੁਲਿਸ ਕਿਹੜੀ ਸੀਸੀਟੀਵੀ ਮੰਗਦੀ ਹੈ?
ਇਹ ਬਸ ਕਦੀ ਕੁਛ ਕੇ ਬਹਾਨਾ ਲਾ ਰਹੇ ਰਿਮਾਂਡ ਲੈਣ ਦਾ, ਕਦੀ ਕਹਿ ਰਹੇ 2 ਦਿਨ ਦੀ ਨਹੀਂ, 2 ਤੇ 4 ਦੇ ਤਰੀਕ ਦੀ ਨਹੀਂ ਮਿਲ ਰਹੀ, ਕਦੀ ਕਹਿ ਰਹੇ ਕੁਛ ਨਹੀਂ ਮਿਲ ਰਹੀ, ਕਦੀ ਕਹਿ ਰਹੇ ਸੀਸੀਟੀਵੀ ਫੁਟੇਜ ਫਲਾਨਾ ਬੰਦਾ ਨਜ਼ਰ ਆ ਰਿਹਾ। ਇਹ ਜਸਟ ਫੇਕ ਜਿਹੜੀਆਂ ਹੈਗੀਆਂ, ਇੱਕ ਰਿਮਾਂਡ ਨੂੰ ਵਧਾਉਣ ਦਾ ਕਰਕੇ ਜਿਹੜੀਆਂ ਹੈਗੀਆਂ ਉਹ ਆਪਣੀ ਗਰਾਊਂਡ ਬਣਾ ਲੈਂਦੇ ਆ, ਜਿਨ੍ਹਾਂ ਨੂੰ ਜੱਜ ਸਾਹਿਬ ਨੇ ਨਹੀਂ ਮੰਨਿਆ ਅੱਜ ਤੇ ਇਹਨਾਂ ਨੂੰ ਕੋਈ ਵੀ ਪੁਲਿਸ ਰਿਮਾਂਡ ਨਹੀਂ ਦਿੱਤਾ ਤੇ ਜੁਡੀਸ਼ੀਅਲ ਰਿਮਾਂਡ ਤੇ ਜਿਹੜਾ ਵਾ ਉਹ 14 ਦਿਨ ਲਈ ਜਿਹੜਾ ਭੇਜ ਦਿੱਤਾ ਗਿਆ।
ਆਪਣਾ ਨਾਮ ਦੱਸ ਦਿਓ।
ਐਡਵੋਕੇਟ ਜਗਦੀਪ ਸਿੰਘ ਰੰਧਾਵਾ।
ਕੋਈ ਕਲੂ ਮਿਲੇ ਪੁਲਿਸ ਨੂੰ?
ਕੋਈ ਕਲੂ, ਕੋਈ ਕੁਛ ਨਹੀਂ ਮਿਲਿਆ ਜੀ, ਪੁਲਿਸ ਨੂੰ ਕੁਛ ਨਹੀਂ ਮਿਲਿਆ। ਬਾਕੀ ਜਿਹੜਾ ਹੈਗਾ ਇਹਨਾਂ ਤੇ ਜਿਹੜੇ ਫਰਦਰ ਇਨਵੈਸਟੀਗੇਸ਼ਨ ਤੋਂ ਬਾਅਦ ਦੇਖਾਂਗੇ ਕੀ ਪੁਲਿਸ ਪੇਸ਼ ਕਰਦੀ ਆ ਕਿ ਨਹੀਂ ਕਰਦੀ। ਮੈਨੂੰ ਲੱਗਦਾ ਕਿ ਕੋਈ ਵੀ ਜਿਹੜਾ ਕਲੂ ਨਹੀਂ ਮਿਲਿਆ ਹੈਗਾ ਜੀ ਪੁਲਿਸ ਨੂੰ।
ਲੱਗਦਾ ਕਲੂ ਹੈ ਕੋਈ ਜਾਂ ਕੋਈ?
ਨਹੀਂ, ਨਹੀਂ, ਕੋਈ ਇਹਦੇ ਬਾਰੇ ਇਹ ਤਾਂ ਕੋਈ ਨਹੀਂ, ਇਹ ਤਾਂ ਸਾਡੇ ਕਲਾਇੰਟ ਤੇ ਐਡਵੋਕੇਟ ਦੀ ਜਿਹੜੀ ਆਪਸੀ ਜਿਹੜੀ ਆ ਕਨਵਰਸੇਸ਼ਨ ਹੈਗੀ ਆ, ਇਹਦੇ ਬਾਰੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ। ਤੇ ਕੋਈ ਫਰਦਰ ਜਿਹੜਾ ਹੈਗਾ, ਵੈਸੇ ਫਿਲਹਾਲ ਜਿਹੜਾ ਕੋਈ ਕਲੂ ਨਹੀਂ ਮਿਲਿਆ ਔਰ ਅੱਗੇ ਵੀ ਕੋਈ ਕਲੂ ਨਹੀਂ ਮਿਲੇਗਾ। ਇਹ ਕੋਈ ਵੀ ਪ੍ਰੋਸੀਕਿਊਸ਼ਨ ਦੀ ਸਟੋਰੀ ਵੀ ਇਹੀ ਹੈਗੀ ਆ ਕਿ ਇਹ ਜਿਹੜੀ ਫਾਇਰਿੰਗ ਹੋਈ ਆ, ਇਹ ਗੁੱਥਮ ਗੁੱਥਾ ਹੁੰਦਿਆਂ ਹੋਈ ਆ, ਉਹ ਜਿਹੜਾ ਪ੍ਰਾਈਮਾ ਫੇਸਾਈ ਕੇਸ ਜਿਹੜਾ ਉਹ ਨਹੀਂ ਬਣਦਾ ਹੈਗਾ ਜੀ।
ਲਖੀਮਪੁਰ ਖੀਰੀ ਬਾਰੇ?
ਲਖੀਮਪੁਰ ਖੀਰੀ ਦਾ ਕੁਛ ਨਹੀਂ ਹੈ ਜੀ, ਲਖੀਮਪੁਰ ਖੀਰੀ ਕਿਸੇ ਨੇ ਨਹੀਂ ਖੜਿਆ। ਉਹ ਸਾਰੀਆਂ ਅਸੀਂ ਪਹਿਲਾਂ ਕਿਹਾ ਕਿ ਇਹਨਾਂ ਨੇ ਪਹਿਲਾਂ ਕਿਹਾ ਕਿ ਮਨਸ਼ਾ ਜਾਣਨੀ ਆ, ਫਿਰ ਇਹਨਾਂ ਨੇ ਕਿਹਾ ਕਿ ਅਸੀਂ ਲਖੀਮਪੁਰ ਖੀਰੀ ਖੜਨਾ ਹੈ, ਫਿਰ ਇਹਨਾਂ ਨੇ ਕਿਹਾ ਕਿ ਇਹਨਾਂ ਦੇ ਸਾਨੂੰ ਸੀਸੀਟੀਵੀ ਫੁਟੇਜ ਨਹੀਂ ਮਿਲੀ। ਅੱਜ ਦੁਬਾਰਾ ਫੇਰ ਕਹਿ ਰਹੇ ਸੀਗੇ ਕਿ ਸੀਸੀਟੀਵੀ ਫੁਟੇਜ ਜਿਹੜੀ ਆ ਉਹਦੇ ਵਿੱਚ ਆਹ ਫਲਾਨਾ ਬੰਦਾ ਸ਼ੋਅ ਹੋ ਰਿਹਾ। ਉਹ ਸਾਰੀਆਂ ਗਰਾਊਂਡ ਜਿਹੜੀਆਂ ਇਹਨਾਂ ਦੀਆਂ ਬੇਬੁਨਿਆਦ ਜਿਹੜੀਆਂ ਵਾ, ਉਹਨਾਂ ਨੂੰ ਦਰਕਿਨਾਰ ਕਰਕੇ ਜਿਹੜਾ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ।
ਪੁਰਾਣੇ ਕੇਸਾਂ ਬਾਰੇ ਕੋਈ ਪੜਚੋਲ ਕੀਤੀ ਇਹਨਾਂ ਨੇ?
ਪੁਰਾਣੇ ਕੇਸਾਂ ਦੇ ਸਾਰੇ ਬਰੀ ਹੋਏ ਆ ਜੀ, ਉਹਦਾ ਪਹਿਲਾਂ ਪਹਿਲਾਂ ਰੈਫਰੈਂਸ ਦੇ ਰਹੇ ਸੀਗੇ। ਪੁਰਾਣੇ ਕੇਸ ਦੇ ਸਾਰੇ ਬਾ ਇੱਜ਼ਤ ਬਰੀ ਹੋਏ ਆ, ਕਿਸੇ ਵਿੱਚ ਵੀ ਕੋਈ ਕਨਵਿਕਸ਼ਨ ਨਹੀਂ ਹੋਈ, ਸਾਰੇ ਕੇਸ ਐਕਵਿਟਲ ਹੋਏ ਆ।
ਪੁਰਾਣਾ ਰੀਓਪਨ ਕੀਤਾ ਹੋਵੇ ਇਹਨਾਂ ਨੇ?
ਕੁਛ ਰੀਓਪਨ ਨਹੀਂ ਕੀਤਾ ਔਰ ਉਹਨਾਂ ਨੇ ਫਰਦਰ ਜੱਜ ਸਾਹਿਬ ਨੇ ਜਿਹੜਾ ਜੁਡੀਸ਼ੀਅਲ ਰਿਮਾਂਡ ਤੇ ਜਿਹੜਾ ਭੇਜ ਦਿੱਤਾ ਹੈਗਾ ਜੀ।
ਠੀਕ ਹੈ।
ਸਰ,
ਅੱਜ ਨਰਾਇਣ ਸਿੰਘ ਚੌੜਾ ਨੂੰ ਦੁਬਾਰਾ ਕੋਰਟ 'ਚ ਪੇਸ਼ ਕੀਤਾ ਗਿਆ ਸੀਗਾ ਤੇ ਅੱਜ ਜੱਜ ਸਾਹਿਬ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜਤਾ।
ਜੀ, ਤਾਂ ਸਰ, ਕੋਈ ਐਪਲੀਕੇਸ਼ਨ ਜਾਂ ਕੋਈ ਉਹਨਾਂ ਵੱਲੋਂ ਦਿੱਤੀ ਗਈ ਕੋਈ ਐਪਲੀਕੇਸ਼ਨ ਜਾਂ ਪੁਲਿਸ ਨੇ ਰਿਮਾਂਡ ਮੰਗ ਕੀਤੀ ਸੀ?
ਬਿਲਕੁਲ, ਅਸੀਂ ਮੰਗ ਕੀਤੀ ਸੀ ਤੇ ਬਟ ਜੱਜ ਸਾਹਿਬ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਭੇਜਤਾ।
ਧੰਨਵਾਦ ਜੀ। ਤਾਂ ਬਿਲਕੁਲ ਜਿਹੜੀ ਇਹ
ਦੇਖੋ ਜੀ, ਸਾਡੀ ਇਨਵੈਸਟੀਗੇਸ਼ਨ ਜਿੱਦਾਂ ਚੱਲਦੀ ਰਹੂਗੀ ਤੇ ਇਨਵੈਸਟੀਗੇਸ਼ਨ ਪ੍ਰਗਤੀ ਤੇ ਹੈ, ਉਹ ਅਸੀਂ ਕਰ ਰਹੇ ਹਾਂ।
ਕਿੰਨੇ ਦਿਨ ਵਾਸਤੇ ਭੇਜਿਆ ਜੀ?
ਜੁਡੀਸ਼ੀਅਲ ਰਿਮਾਂਡ 30 ਤਰੀਕ ਦਾ ਇਸ ਵਿੱਚ।
ਠੀਕ ਹੈ।